ਧੰਨਵਾਦ ਆਖਾਂ, ਸ਼ੁਕਰਗੁਜ਼ਾਰ ਹਾਂ ਮੈਂ, ਲੈ ਕੇ ਬੈਠੇ ਪ੍ਰੀਤ ਦੋ ਲੋਹੜਿਆਂ ਦੀ। ਧਰਮਵੀਰ ਦੇ ਮਾਫ ਗੁਨਾਹ ਕਰਿਓ, ਮੈਂ ਤਾਂ ਖਾਕ ਹਾਂ ਤੁਸਾਂ ਦੇ ਜੋੜਿਆਂ ਦੀ। ਸ਼ੁਕਰਗੁਜ਼ਾਰ ਹਾਂ। ਬਹੁਤ ਹੀ ਰਿਸਪੈਕਟਡ, ਬਹੁਤ ਹੀ ਸਤਿਕਾਰਯੋਗ ਗੱਦੀ ਤੇ ਬਿਰਾਜਮਾਨ ਮੇਰੇ ਪਰਮ ਪੂਜਨੀਕ, ਪਰਮ ਆਦਰਨੀ, ਪਰਮ ਸਤਿਕਾਰਯੋਗ
ਪ੍ਰਵੀਨ ਜੀ ਵੱਲੋਂ, ਪ੍ਰਧਾਨ ਸੁਨੀਲ ਠਾਕੁਰ ਜੀ ਵੱਲੋਂ welcome, ਜੀ ਆਇਆਂ ਜੀ। ਬਹੁਤ ਹੀ ਗਰਮਜੋਸ਼ੀ ਦੇ ਨਾਲ ਸਵਾਗਤ। ਸ਼੍ਰੀ ਰਵਨੀਤ ਬਿੱਟੂ ਜੀ, ਭਾਰਤੀ ਜਨਤਾ ਪਾਰਟੀ ਦੇ ਲੁਧਿਆਣਾ ਲੋਕ ਸਭਾ ਤੋਂ ਉਮੀਦਵਾਰ ਸਾਡੇ ਵਿੱਚ ਪਹੁੰਚੇ ਨੇ। ਸਾਰਿਆਂ ਨੂੰ welcome, ਜੀ ਆਇਆਂ ਜੀ। ਬੇਨਤੀ ਕਰੂੰਗਾ ਪ੍ਰਧਾਨ ਸੁਨੀਲ ਠਾਕੁਰ ਜੀ ਜੀ ਔਰ ਬਹੁਤ ਹੀ ਪਿਆਰੀ ਆਵਾਜ਼।
ਲਊਂਗਾ, ਜ਼ਿਆਦਾ ਟਾਈਮ ਨਹੀਂ, ਸਾਰੀ ਰਾਤ ਜਾਗਰਣ ਸਵੇਰੇ ਛੇ ਵਜੇ ਤੱਕ ਚੱਲਣਾ ਹੈ। ਅਸੀਂ ਬਾਬਾ ਜੀ ਫੇਰੀ ਲੈ ਕੇ ਰਾਤੀ ਦਸ ਵਜੇ, ਸਾਢੇ ਦਸ, ਪੌਣੇ ਗਿਆਰਾਂ ਵਜੇ ਦਸ ਨੰਬਰ ਗਲੀ ਤੋਂ ਆ ਰਹੇ, ਤੋਂ ਆਂਦੇ ਆਂਦੇ ਰਸਤੇ 'ਚ ਇਲੈਕਸ਼ਨ ਦੇ ਦਿਨ ਸੀ ਤੇ ਸਾਡੇ ਬਿੱਟੂ ਭਾਜੀ, ਗੱਡੀਆਂ ਦਾ ਕਾਫਲਾ ਇਹਨਾਂ ਦਾ ਪਿੱਛੋਂ ਆ ਰਿਹਾ ਸੀ, ਤਾਂ ਇੱਕ ਸਕਿੰਟ ਦੇ ਵਿੱਚ ਸਾਰੀ ਮਿਲਟਰੀ ਲਾ ਕੇ ਮੇਰੇ ਆਲੇ ਦੁਆਲੇ ਬੰਦੂਕਾਂ ਲਾ ਕੇ ਖੜ ਗਏ। ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ, ਬ- ਅਬ ਕਾਕਾ ਬੱਟਾ ਬੁੱਟਾ ਤਾਂ ਨਹੀਂ ਮਾਰਦਾ ਕਿਤੇ? ਉਹ ਮੁੰਡੇ ਹੱਸਣ ਲੱਗ ਗਏ, ਬਾਬਾ ਜੀ, ਮੈਂ ਤਾਂ ਮਾਰਿਆ ਨਹੀਂ। ਉਹ ਮੁੰਡੇ ਡਰ ਗਏ ਸਾਰੇ। ਮੈਂ ਕਿਹਾ, ਦੇਖ ਲਿਓ, ਅੱਜ ਮੈਨੂੰ ਲੱਗਦਾ ਤੁਹਾਡੇ ਚੱਕਰ ਦੇ ਵਿੱਚ ਸਾਡਾ ਟਾਈਮ ਨਾ ਕਿਤੇ ਆਖਰੀ ਆ ਜਾਵੇ। ਤੇ ਉਦੋਂ ਹੀ ਪਤਾ ਲੱਗਿਆ, ਭਾਜੀ ਗੱਡੀ 'ਚ ਉਤਰ ਕੇ ਇੱਕਦਮ ਆਏ ਤੇ ਜੱਫੀ ਪਾ ਕੇ ਮਿਲੇ। ਮੈਂ ਕਿਹਾ, ਦੇਖੋ, ਅਦਬ ਵਾਲੀ ਗੱਲ ਹੈ।
ਸਪੈਸ਼ਲ ਰਾਤੀ ਗਿਆਰਾਂ ਵਜੇ ਦੀ ਗੱਲ ਹੈ, ਇਹ ਗੱਡੀ 'ਚ ਉਤਰ ਕੇ ਮਿਲੇ, ਚਾਹੇ ਗੱਡੀ ਤੇਜ਼ ਹੋਵੇ, ਜੇ ਦੂਰੋਂ ਮੈਨੂੰ ਦੇਖ ਲੈਂਦੇ, ਗੱਡੀ ਦੇ ਵਿੱਚੋਂ ਹੱਥ ਜ਼ਰੂਰ ਮਾਰ ਦਿੰਦੇ ਆ ਤੇਜ਼ੀ ਨਾਲ ਵੀ। ਬਾਜ ਵਰਗੀ ਅੱਖਾਂ ਭਾਜੀ ਦੀ, ਸੱਚ ਕਹਿ ਰਿਹਾ। ਮੈਂ ਪਰਸੋਂ ਦਰੇਸੀ ਤੋਂ ਜਾ ਰਿਹਾ ਸੀ, ਉਹ ਸ਼ਹਿਰ ਦੇ ਵਿੱਚ ਅਸੀਂ ਸਵੇਰ ਦੇ ਲਗਾਤਾਰ ਕਾਰਡ ਵੰਡ ਰਹੇ ਦੁਪਹਿਰੇ। ਜਿੱਦਾਂ ਹੀ ਮੈਂ ਦਰੇਸੀ ਵੱਲੋਂ ਇੱਦਾਂ ਘੁੰਮਿਆ, ਭਾਜੀ ਨੇ ਦੂਰੋਂ ਦੇਖਿਆ, ਹੱਥ ਕੱਢ ਕੇ ਬਾਹਰ ਮਾਰਿਆ। ਤਾੜੀ ਮਾਰਦੇ ਭਾਜੀ ਵਾਸਤੇ। ਨਹੀਂ ਤਾਂ ਐਡੀ ਉੱਚੀ ਪਦਵੀ ਤੇ ਲੋਕ ਪਹੁੰਚ ਜਾਂਦੇ ਆ, ਸੱਚ ਕਹਿ ਰਿਹਾ, ਲੇਕਿਨ ਲੋਕ ਅੱਖ ਨਹੀਂ ਮਿਲਾਉਂਦੇ। ਇਹੀ ਸੁਭਾਅ ਸਾਡੇ ਧਰੁਵ ਜੀ ਦਾ ਹੈ। ਜਦੋਂ ਯਾਰਾਂ ਦੇ ਯਾਰ ਨੇ, ਦੇਖੋ ਜੇ ਸਵੇਰੇ ਛੇ ਵਜੇ ਤੱਕ ਸਾਡੇ ਕੋਲ ਪਿਛਲੀ ਵਾਰੀ ਵੀ ਹਾਜ਼ਰੀ ਭਰ ਕੇ ਗਏ ਆ, ਇਹੀ ਸੁਭਾਅ ਇਹਨਾਂ ਦਾ ਹੈ ਧਰੁਵ ਜੀ ਦਾ। ਤੋ ਇਹ ਐਸੀਆਂ ਚੀਜ਼ਾਂ ਫਨਕਾਰ ਪਹਿਲੇ ਸਾਡੇ ਜਤਿੰਦਰ ਮਿੱਤਲ ਜੀ, ਬੇਨਤੀ ਕਰੂੰਗਾ ਕਿ ਦੋ ਮਿੰਟ ਲਈ ਤੁਸੀਂ ਵਧਾਈ ਜ਼ਰੂਰ ਦਿਓ। ਸਾਡੇ ਅਸੀਂ ਨਹੀਂ ਕਿ ਕਿ ਸਾਡੀ ਜਿਹੜੀ ਲਾਈਨ ਆ ਅਸੀਂ ਬਦਲ ਕੇ ਸਾਡੇ ਸੁਨੀਲ ਠਾਕੁਰ ਜੀ ਰਾਜਨੀਤੀ ਕਰਦੇ ਨੇ ਸਾਡੇ ਪਰਿਵਾਰ ਚੋਂ ਤੇ, ਲੇਕਿਨ ਅਸੀਂ ਤਾਂ ਭਗਤੀ ਵਾਲੇ ਪਾਸੇ ਹਾਂ। ਲੇਕਿਨ ਸਾਡੇ ਗੁਰੂ ਮਹਾਰਾਜ ਉਹ ਰਾਜਨੀਤੀ ਵੀ ਕਰਦੇ ਸੀ ਤੇ ਉਹਨਾਂ ਦਾ ਸਾਥ ਸਾਡੇ ਜਤਿੰਦਰ ਮਿੱਤਲ ਜੀ ਬੜੇ ਪੁਰਾਣੇ ਸਾਥੀ ਰਹੇ ਉਹਨਾਂ ਦੇ ਟਾਈਮ ਦੇ। ਦੇਖੋ, ਇਹ ਇੱਕ ਮਿੰਟ ਲਈ ਕਹੂੰਗਾ ਕਿ ਯਾਦਗਾਰੀ ਪਲ ਹੁੰਦੇ ਨੇ, ਕਿਉਂਕਿ ਮੰਦਰ ਨੂੰ ਅੱਜ ਪੰਜਾਹ ਸਾਲ ਹੋ ਚੁੱਕੇ ਨੇ ਤੇ ਉਹ ਉਹ ਯਾਦਗਾਰੀ ਪਲ ਉਹਨਾਂ ਨੂੰ ਯਾਦ ਵੀ ਕੀਤਾ ਜਾਏਗਾ ਮੌਕੇ ਤੇ। ਤੇ ਸਾਡੇ ਮਿੱਤਲ ਸਾਹਿਬ।
ਬਾਬਾ ਬਾਲਕ ਨਾਥ ਜੀ ਦੀ ਹਜ਼ੂਰੀ 'ਚ ਸਾਰੇ ਹੀ ਆਸ਼ੀਰਵਾਦ ਲਾਏ ਲੈਣ ਆਏ ਹੋਏ ਸਾਰੇ ਸੰਗਤ ਸਾਹਿਬਾਨ, ਜਿੱਦਾਂ ਬਾਬਾ ਜੀ ਨੇ ਦੱਸਿਆ, ਇਹ ਬਿਲਕੁਲ ਠੀਕ ਹੈ ਕਿ ਮੇਰਾ ਬਾਬਾ ਬਲਵੰਤ ਜੀ ਨਾਲ ਰਿਸ਼ਤਾ ਜਿਹੜਾ ਸਤਾਈ ਸਾਲ ਪਹਿਲਾਂ ਜੁੜਿਆ ਔਰ ਉਹ ਵਕਤ ਵੀ ਨਹੀਂ ਭੁੱਲਦਾ ਵੀ ਜਦੋਂ ਇੱਥੇ ਬਿਲਕੁਲ ਟੋਏ ਟਿੱਬੇ ਹੁੰਦੇ ਸੀਗੇ, ਕੋਈ ਵੀ ਇੱਥੇ ਨਾਮ ਲੈਵਾ ਵੀ ਨਹੀਂ ਹੁੰਦਾ ਸੀਗਾ। ਧਰੁਵ ਜੀ ਵੀ ਬੈਠੇ ਨੇ, ਸਾਡੇ ਸੁਨੀਲ ਜੀ ਔਰ ਉਦੋਂ ਗੱਦੀ ਨਸ਼ੀਨ ਸਾਡੇ ਪ੍ਰਵੀਨ ਜੀ ਬਹੁਤ ਛੋਟੇ ਸੀਗੇ। ਤੇ ਅਸੀਂ ਜਦੋਂ ਵੀ ਰਾਜਨੀਤੀ ਦੀ ਜੇ ਅਸੀਂ ਕਹੀਏ ਤਾਂ ਸਾਡਾ ਸਥਾਨ ਜਿਹੜਾ ਹੁੰਦਾ ਸੀਗਾ ਸਤਾਈ ਸਾਲ ਪਹਿਲਾਂ ਇਹਨਾਂ ਦੀ ਕਾਰਨਰ ਦੀ ਦੁਕਾਨ ਹਾਰਡਵੇਅਰ ਦੀ ਸੀ ਬਾਬੂ ਬਲਵੰਤ ਜੀ ਦੇ, ਉੱਥੇ ਹੀ ਆ ਕੇ ਅਸੀਂ ਚਾਹ ਪੀਣੀ, ਉੱਥੇ ਹੀ ਬੈਠਣਾ, ਉੱਥੇ ਹੀ ਦੁਪਹਿਰ ਦਾ ਭੋਜਨ ਕਰਨਾ। ਔਰ ਉਹ ਦਿਨ ਵੀ ਨਹੀਂ ਭੁੱਲਦਾ ਕਿ ਜਦੋਂ ਇਹਨਾਂ ਨੇ ਆਪਣੇ ਬੇਟੀ ਦੀ ਸ਼ਾਦੀ ਲਈ ਕਦੀ ਵੀ ਇਹ ਸਕੂਟਰ ਤੇ ਦੋ ਜਣੇ ਇਕੱਠੇ ਨਹੀਂ ਜਾਂਦੇ ਸੀ, ਦੋ ਜਣੇ ਜਾਂਦੇ ਸੀ, ਇਕੱਲੇ ਨਹੀਂ ਕਦੀ ਵੀ। ਤੇ ਕਾਰਡ ਵੰਡਣ ਲਈ ਹਿਮਾਚਲ ਤੋਂ ਆ ਰਹੇ ਸੀ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਤੇ ਜਦੋਂ ਖਬਰ ਮਿਲੀ ਤਾਂ ਇੱਕਦਮ ਸਾਰੇ ਹੀ ਅਸੀਂ ਸੁੰਨ ਹੋ ਗਏ।
ਕੋਈ ਹਿੰਦੁਸਤਾਨ ਦਾ ਐਸਾ।
ਬਹੁਤ ਹੀ ਸੁੰਦਰ ਲਫ਼ਜ਼ਾਂ ਦੇ ਨਾਲ ਸ਼੍ਰੀ ਰਵਨੀਤ ਬਿੱਟੂ ਜੀ ਨੇ।
ਟਾਈਮ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ, ਸਾਰਿਆਂ ਨੂੰ welcome, ਜੀ ਆਇਆਂ ਜੀ। ਔਰ ਗੋਲਡੀ ਸੱਭਰਵਾਲ ਜੀ ਸਾਡੇ ਵਿੱਚ ਪਹੁੰਚੇ ਨੇ, ਸਾਡੇ ਬਹੁਤ ਪੁਰਾਣੇ ਸਾਥੀ ਨੇ ਗੋਲਡੀ ਸੱਭਰਵਾਲ ਜੀ, ਉਹ ਵੀ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, welcome, ਜੀ ਆਇਆਂ ਜੀ।
ਦੇ ਕੋਲ ਕੁਰਸੀ ਤੇ ਕਲਾਕਾਰ ਕੋਲ ਮਾਈਕ ਆ ਜਾਵੇ, ਛੱਡਦਾ ਨਹੀਂ। ਅੱਜ ਹੁਣ ਤਾਂ ਮੈਨੂੰ ਲੱਗਦਾ ਲੀਡਰ ਵੀ ਮਾਈਕ ਨਹੀਂ ਛੱਡਦੇ ਅੱਜ ਕੱਲ੍ਹ। ਮੇਰਾ ਨਾਥ ਪਿਆਰਾ ਹੈ, ਉਹਦੀ ਰਮਜ ਅਨੋਖੀ ਹੈ, ਉਹਦੀ ਮੁੱਠੀ ਵਿੱਚ ਕੀਤੀ ਹੋਈ ਬੰਦ ਤਰਲੋਕੀ ਹੈ। ਜਿਹੜੇ ਬਹੁਤ ਰਿਸਪੈਕਟਡ, ਜਿਨ੍ਹਾਂ ਨੂੰ ਪਿਆਰ ਸੁਣਾ ਦੇਣੀ ਇਹਨਾਂ ਨੇ ਵੀ, ਰੋਟੀ ਪਾਣੀ ਜੋਗੇ ਦੇ ਦੇਣਾ ਖਰਚਾ, ਜਾ ਪੁੱਤਰਾ ਰਾਸ਼ਨ ਪਾਣੀ ਘਰ ਨੂੰ ਲੈ ਜਾ। ਤੇ ਇੱਥੇ ਪੰਡਤ ਜੀ ਤੇਰੀ ਰਾਸ਼ੀ ਨੂੰ ਸ਼ੂਟ ਨਹੀਂ ਕਰਦੀ।
सभी संगत वालों को यहाँ पर बहुत बहुत बधाई देता हूँ, शुभकामनाएं देता हूँ। अभी हम साढ़े आठ बजे बड़सर से चले थे और अभी आपके बीच में पहुंचे हैं। बाबा जी बख्शें, आपके परिवार में सुख शांति रहे, समृद्धि रहे, आपके बच्चे खूब तरक्की करें, उन्नति करें।
ਆ ਰਾਣਾ ਜੀ ਦੇ ਵੀ ਸਰੋਪਾ ਪਾ ਦਿਓ। ਮੈਂ ਖੜਾ ਹੋ ਜਾਣਾ।
ਠੀਕ ਹੈ, ਜਦੋਂ ਤੁਸੀਂ ਰਾਹ ਵਿੱਚ ਖੜ ਜਾਂਦੇ ਫਿਰ ਗੱਲ ਜਿਹੜੀ ਖਰਾਬ ਹੋ ਜਾਂਦੀ ਹੈ। ਸੋ ਬੈਠ ਜਾ, ਜਿੱਥੇ ਜਗ੍ਹਾ ਮਿਲਦੀ ਹੈ, ਕੋਈ ਗੱਲ ਨਹੀਂ।
ਫੋਟੋ ਕਰਾ ਲਓ ਜੀ ਭੰਬਰੀ ਨਾਲ ਪਹਿਲਾਂ।
ਯਾਰ ਲੜਨਾ ਪਵੇ ਬਾਅਦ ਚ ਮੇਰੇ ਨਾਲ। ਸੋ ਕਿੱਥੇ ਆ ਕਾਕਾ ਪੰਡਿਤ ਜੀ? ਇਹ ਨੋਟ ਤੜਾ ਲਿਆ ਉਹਨਾਂ ਦੇ। ਸੋ ਕਹਿੰਦੇ ਕਿ ਕੰਨਾਂ ਵਿੱਚੋਂ ਚਾਂਦੀ ਉਤਾਰ ਦੇ, ਜੇ ਪਹਿਨ ਕੇ ਰੱਖੇਂਗਾ ਤੇਰੀ ਮੰਮੀ ਬਿਮਾਰ ਰਹੇਗੀ, ਭਾਵੇਂ ਥੋੜਾ ਰਵੇ। ਫਿਰ ਮਾਂ ਨਾਲੋਂ ਕਿਹੜੀ ਚੀਜ਼ ਚੰਗੀ? ਆਪਾਂ ਦੂਜੇ ਦਿਨ ਸੋਨੇ ਦੀਆਂ ਪਾ ਲਈਆਂ, ਸੁਨਿਆਰੇ ਦੀ ਮਿੰਨਤ ਤਰਲਾ ਕੀਤੀ ਵੀ ਭਰਾਵਾ ਕਿਸ਼ਤਾਂ 'ਚ ਪੈਸੇ ਲੈਣੇ, ਪੈਸੇ ਪੂਸੇ ਹੈ ਨਹੀਂ ਸਾਡੇ ਕੋਲ। ਉਹ ਮਿੱਤਰੀ ਸੀ ਆਪਣਾ, ਉਹਨੇ ਸੋਨੇ ਦੀਆਂ ਮੁੰਦਰਾਂ ਦੇ ਦਿੱਤੀਆਂ ਤੇ ਫੇਰ ਨਿਸ਼ੂ ਵਰਗੇ ਮੈਨੂੰ ਉਦਾਂ ਨਾ ਟਿਕਣ ਦੇਣਾ। ਕਹਿੰਦੇ ਉਦਾਂ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ, ਕੰਨਾਂ ਵਿੱਚ ਸੋਨੇ ਦੀਆਂ ਮੁੰਦਰਾਂ ਕਿਹੜੇ ਯਾਰ ਦੀ ਨਿਸ਼ਾਨੀ ਪਾਈ ਹੈ? ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਮੁੰਦਰਾਂ, ਮੁੰਦਰਾਂ ਉਹ ਕਿਹੜੇ ਯਾਰ ਦੀ ਨਿਸ਼ਾਨੀ ਨਿਸ਼ਾਨੀ। ਸਾਡੇ ਬਹੁਤ ਰਿਸਪੈਕਟਡ ਭਗਤ ਕਾਲਾ ਜੀ। ਮੇਰਾ ਯਾਰ ਭਗਤਾ ਜੋਗੀ ਦੁਨੀਆ ਦੀਵਾਨੀ। ਗੁਫਾ ਵਾਲਾ ਬਾਬਾ, ਆ ਗੁਫਾ ਵਾਲਾ ਬਾਬਾ, ਗੁਫਾ ਵਾਲਾ ਬਾਬਾ, ਮੇਰਾ ਯਾਰ ਭਗਤੋ ਜੋਗੀ ਦੁਨੀਆ ਦੀਵਾਨੀ। ਬਾਬਾ, ਓ ਗੁਫਾ ਵਾਲਾ ਬਾਬਾ, ਗੁਫਾ ਵਾਲਾ ਬਾਬਾ, ਮੇਰਾ ਯਾਰ ਭਗਤੋ ਜੋਗੀ ਦੁਨੀਆ ਦੀਵਾਨੀ। ਮੁੱਠੀ ਵਿੱਚ ਬਾਬਾ ਜੀ ਦੇ ਪੰਜ ਕਾਇਨਾਤ ਜੀ, ਉਹਨੇ ਮੋਹਰਾਂ ਲਾਈਆਂ, ਨਹੀਂ ਤਾਂ ਮੇਰੀ ਕੀ ਔਕਾਤ ਸੀ। ਮੁੱਠੀ ਵਿੱਚ ਬਾਬਾ ਜੀ ਦੇ ਪੰਜ ਕਾਇਨਾਤ ਜੀ, ਉਹਨੇ ਮੋਹਰਾਂ ਲਾਈਆਂ, ਨਹੀਂ ਤਾਂ ਮੇਰੀ, ਮੇਰਾ ਯਾਰ ਭਗਤਾ ਜੋਗੀ ਦੁਨੀਆ ਦੀਵਾਨੀ। ਤੇਰੇ ਰੰਗ ਖੇਡੇ ਪੌਣਹਾਰੀ ਆਪੇ ਜਾਣਦਾ, ਵਿੱਚ ਲੁਧਿਆਣੇ ਨਿਸ਼ੂ ਦੀ ਮੌਜਾਂ ਮਾਣਦਾ। ਤੇਰੇ ਰੰਗ ਖੇਡੇ ਪੌਣਹਾਰੀ ਆਪੇ ਜਾਣਦਾ, ਵਿੱਚ ਲੁਧਿਆਣੇ ਨਿਸ਼ੂ ਦੀ ਮੌਜਾਂ ਮਾਣਦਾ। ਧਰਮਵੀਰ ਪਰਦੇਸੀ, ਧਰਮਵੀਰ ਪਰਦੇਸੀ, ਧਰਮਵੀਰ।
ਦੇਸੀ ਕਰ ਦਿੱਤੀ ਨਾਮ ਉਹਦੇ ਪੂਰੀ ਜ਼ਿੰਦਗਾਨੀ। ਗੁਫਾ ਵਾਲਾ ਬਾਬਾ, ਗੁਫਾ ਵਾਲਾ ਬਾਬਾ, ਗੁਫਾ ਗੁਫਾ ਬਾਬਾ ਬਾਲਕ ਨਾਥ, ਹਿਮਾਚਲ ਪ੍ਰਦੇਸ਼। ਸੋ ਉਹਨਾਂ ਦੇ ਪਾਵਨ ਪਵਿੱਤਰ ਚਰਨ ਮੇਰੀ ਛੋਟੀ ਜਿਹੀ ਕੁਟੀਆ ਵਿੱਚ ਪਵਾਉਣ ਵਾਲੇ ਇਹ ਸ਼ਖਸ ਹੈ। ਜ਼ੋਰ ਨਾਲ ਤਾੜੀ ਪਾਓ ਭਾਈ ਦੇ ਨਾਂ ਤੇ। ਓਏ ਤਾੜੀ ਜ਼ੋਰ ਨਾਲ ਮਾਰ ਦਿਆ। ਵਾਰੀ ਜਦੋਂ ਇਹ ਭੇਟ ਰਿਕਾਰਡ ਹੋਈ ਨਾ, ਇਹ ਸਾਡੇ ਮਨੀ ਨਈਅਰ ਸਾਹਿਬ ਨੂੰ ਫੋਨ ਆਇਆ, ਮੈਨੂੰ ਤਾਂ ਨਹੀਂ ਆਇਆ, ਇਹਨੂੰ ਆਇਆ, ਸੱਚੀ ਫੋਨ ਆਇਆ, ਸੱਚੀ ਗੱਲ ਦੱਸਣ ਲੱਗਾ। ਕਹਿੰਦੇ ਯਾਰ ਧਰਮਵੀਰ ਨੂੰ ਸਮਝਾਓ ਕੁਛ। ਕਹਿੰਦਾ ਕੀ ਹੋਇਆ? ਕਹਿੰਦਾ ਬਾਬੇ ਬਾਲਕ ਨਾਥ ਨੂੰ ਆਪਣਾ ਯਾਰ ਕਹੀ ਜਾਂਦਾ। ਇਹਨੇ ਮੈਨੂੰ ਕਿਹਾ, ਮੈਂ ਕਿਹਾ ਫਿਰ ਕੀ ਹੋਇਆ? ਮੈਂ ਕਿਹਾ ਬਾਬਾ ਪਤਾ ਕੌਣ ਹੁੰਦਾ? ਬਾਬਾ ਪਤਾ ਕੌਣ ਹੁੰਦਾ? ਬਾਬਾ ਹੁੰਦਾ ਪਿਓ ਦਾ ਵੀ ਪਿਓ, ਤੇ ਇਹ ਤੇ ਪੂਰੀ ਦੁਨੀਆ ਦਾ ਪਿਓ ਹੈ। ਨਾਲੇ ਸਿਆਣੇ ਕਹਿੰਦੇ ਐ ਕਿ ਪਿਓ ਪੁੱਤ ਦੀ ਯਾਰੀ ਹੁੰਦੀ ਹੈ। ਤੁਹਾਡੀ ਗੁਰੂ ਮਹਾਰਾਜ ਨਾਲ ਯਾਰੀ ਹੈ ਨਾ? ਯਾਰ ਮੰਨ ਲੈਂਦੇ ਆ, ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿੰਦੇ। ਹਾਂ, ਇੱਕ ਮਿੰਟ ਲੰਘ ਲੈਣ ਦੇ ਪਹਿਲਾਂ ਮੈਨੂੰ, ਰਾਜੂ ਭਾਜੀ ਮੈਨੂੰ ਲੰਘ ਲੈਣ ਦਿਓ। ਪਹਿਲਾਂ ਮੈਨੂੰ ਲੰਘ ਲੈਣ ਦਿਓ। ਇੱਕ ਮਿੰਟ, ਇੱਕ ਮਿੰਟ, ਧਿਆਨ ਵਿੱਚ ਰੱਖਿਆ ਕਰੋ। ਤਾੜੀ ਕਾਹਤੋਂ ਨਹੀਂ ਮਾਰਦੀਆਂ ਤੁਸੀਂ? ਜਿਹਨੂੰ ਬਾਬੇ ਨਾਲ ਪਿਆਰ, ਕੁੜੀ ਦੋਨੇ ਹੱਥ ਉੱਤੇ ਚੁੱਕੇ। ਇਹਦਾ ਨਹੀਂ, ਜਿਹੜੀ ਬੀਬੀ ਘਰ 'ਚ ਕਦੇ ਕਦੇ ਰੋਟੀ ਬਣਾ ਲੈਂਦੀ, ਉਹ ਤਾੜੀ ਮਾਰ ਦਿਓ। ਇੱਕ ਮਿੰਟ ਬਈ, ਜਿਹੜੇ ਠਾਕੁਰ ਸਭ ਨੂੰ ਪਿਆਰ ਕਰਦੇ, ਜ਼ੋਰ ਨਾਲ ਤਾੜੀ ਮਾਰੋ। ਭੇਟ ਇਹਨਾਂ ਦੀ ਲਿਖੀ ਹੋਈ ਹੈ, ਇਹ ਹੁਣੇ ਹੁਣੇ ਪਿਛਲੇ ਹਫ਼ਤੇ ਰਿਲੀਜ਼ ਕੀਤੀ ਹੈ, ਸਾਰੇ ਨੇ ਸੁਣਨੀ ਵੀ ਹੈ। ਮੇਰਾ ਜੀਵਨ ਬਦਲ ਗਿਆ ਜਦੋਂ ਦੀ ਕਿਰਪਾ ਜੋਗੀ ਦੀ। ਬਰਕਤਾਂ ਕੁੱਲ ਦੁਨੀਆ ਦੀਆਂ ਪਾਈਆਂ ਉਸਨੇ ਝੋਲੀ ਵਿੱਚ, ਆਪਣੇ ਭਗਤਾਂ ਦੇ ਤਾਈਂ ਜਾਂਦਾ ਏ ਕਰਦਾ। ਅੱਖ ਲੜ ਗਈ, ਹਾਂ ਜੀ ਅੱਖ ਲੜ ਗਈ। ਬਈ ਕਿਹਨਾਂ ਕਿਹਨਾਂ ਦੀ ਅੱਖ ਲੜੀ ਬਾਬੇ ਬਾਲਕ ਨਾਥ ਨਾਲ? ਐਦਾਂ ਥੋੜਾ ਫਿਰ ਖੜੇ ਹੋ ਕੇ ਹਾਜ਼ਰੀ ਲਓ ਇੱਕ ਵਾਰ, ਸਹੁੰ ਲੱਗੇ ਤੁਹਾਨੂੰ। ਤਾੜੀ ਮਾਰੋ ਮਿਲ ਕੇ। ਮੈਨੂੰ ਰੰਗਣਾ ਚੜੀਆਂ ਜੀ ਮੇਰੇ ਯਾਰ ਭਗਤਾ, ਯਾਰ ਭਗਤਾ, ਯੋਗੀ ਦੁਨੀਆ ਦੀਵਾਨੀ। ਕੀਬੋਰਡ ਖੋਲੋ।
ਮੋਰਾ ਵੇ ਮੋਰਾ, ਮੋਰਾ ਵੇ ਮੋਰਾ, ਮੋਰਾ ਵੇ ਮੋਰਾ, ਮੋਰਾ ਵੇ ਮੋਰਾ, ਜੈ ਹੋਵੇ, ਜੈ ਹੋਵੇ ਮੋਰਾ। ਬਾਬਾ ਸ਼੍ਰੀ ਪ੍ਰਵੀਨ ਠਾਕੁਰ ਜੀ ਵੱਲੋਂ ਸਾਡੇ ਮਾਤਾ ਜੀ ਅੱਜ ਮਾਤਾ ਦੇ ਅੱਜ ਨਜ਼ਾਰੇ। ਇਹ ਇਸ਼ਕ ਉਹਦੇ ਨਾਮ ਦਾ, ਇਹ ਮਸਤੀ ਉਹਦੇ ਨਾਂ ਦੀ, ਇਹ ਨਜ਼ਾਰੇ ਉਹਦੇ ਨਾਂ ਦੇ। ਚੜ ਗਈ, ਚੜ ਗਈ, ਚੜ ਗਈ ਮਸਤੀ ਤੇਰੇ ਨਾਮ ਦੀ ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ ਮਸਤੀ ਤੇਰੇ ਨਾਮ ਦੀ ਚੜ ਗਈ, ਤੇਰੇ ਨਾਮ ਦੀ ਚੜ ਗਈ ਮਸਤੀ ਤੇਰੇ ਨਾਮ ਦੀ। ਲੜ ਗਈ, ਲੜ ਗਈ, ਲੜ ਗਈ, ਲੜ ਗਈ, ਲੜ ਗਈ ਅੱਖ ਮੇਰੀ ਖਾਣਾ ਹਰੀ। ਚੜ ਗਈ, ਚੜ ਗਈ, ਚੜ ਗਈ ਮਸਤੀ ਤੇਰੇ ਨਾਮ ਦੀ ਚੜ ਗਈ, ਮਸਤੀ ਤੇਰੇ ਨਾਮ ਲੜ ਗਈ ਜੋਗੀਆ। ਚੜ ਗਈ, ਚੜ ਗਈ, ਚੜ ਗਈ ਮਸਤੀ ਤੇਰੇ ਨਾਮ ਦੀ ਚੜ ਗਈ ਜੋਗੀਆ। ਨਵਾਂ ਸ਼ਹਿਰ ਦੇ ਕੋਲ ਹੰਸਲੋ ਪਿੰਡ ਹੈ ਜੀ। ਨਵਾਂ ਸ਼ਹਿਰ ਦੇ ਕੋਲੋਂ ਡੰਡੋਤ ਕਰਦੇ ਹੋਏ ਬਾਬਾ ਜੀ ਦੇ ਦਰਬਾਰ ਜਾਂਦੇ ਨੇ ਜੀ ਸਾਡੇ ਕਾਲਾ ਭਾਜੀ। ਬਾਬਾ ਜੀ ਇਹਨਾਂ ਦੇ ਨਾਲ ਸਾਂਝ ਉਮਰਾਂ ਦੀ ਸਾਡੇ ਨਾਲ ਪਾਈ ਰੱਖੀ ਸੀ ਫੌਜੀ, ਫੌਜੀ ਸਾਹਿਬ। ਉਹ ਦਿਲ ਤੇਰੇ ਨਾਲ, ਦਿਲ ਤੇਰੇ ਨਾਲ ਲਾਇਆ ਤੂੰ ਮਿਲਾਈ ਰੱਖੀ। ਆਓ ਵਧੀਆ, ਦਿਲ ਤੇਰੇ ਨਾਲ ਲਾਇਆ ਤੂੰ ਮਿਲਾਈ ਰੱਖੀ, ਦਿਲ ਤੇਰੇ ਨਾਲ
ਵੀ ਬਾਬਾ ਜੀ ਨਾਲ ਸੱਚੀ ਪ੍ਰੀਤ ਲਗਾਈ ਏ।
ਬਲਵੰਤ ਰਾਏ ਜੀ ਬਾਬਾ ਜੀ ਨਾਲ ਸੱਚੀ ਪ੍ਰੀਤ ਲਗਾਈ ਏ।
ਬਲਵੰਤ ਜੀ ਬਾਬਾ ਜੀ ਨਾਲ ਸੱਚੀ ਪ੍ਰੀਤ ਲਗਾਈ ਏ।
ਪ੍ਰਭਾਤ ਮੰਦਰ ਦੀ, ਪ੍ਰਭਾਤ ਮੰਦਰ ਦੀ, ਪ੍ਰਭਾਤ ਮੰਦਰ ਦੀ ਪਿਆਰ।
ਭਗਤੋ ਗੋਲਡਨ ਜੁਬਲੀ ਆਈ ਏ, ਪ੍ਰਭਾਤ ਮੰਦਰ ਦੀ
ਪਿਆਰੇ ਭਗਤੋ ਗੋਲਡਨ ਜੁਬਲੀ ਆਈ ਏ।
ਬਲਵੰਤ ਰਾਏ ਜੀ, ਭਗਤ ਬਲਵੰਤ ਰਾਏ।
ਤਾਂ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਸਵਾਗਤ ਕਰਦੇ ਹੋ ਸਾਡੇ ਇਲਾਕੇ ਦੇ ਹਲਕੇ ਦੇ ਐਮਪੀ ਰਹੇ ਨੇ ਤੇ ਆਉਣ ਵਾਲੀ ਚੋਣਾਂ 'ਚ ਵੀ ਖੜੇ ਹੋਣਗੇ। ਤਾਂ ਸਾਰੀ ਇਲਾਕੇ ਵੱਲੋਂ ਸ਼੍ਰੀ ਸਿੱਧ ਜੋਗੀ ਬਾਬਾਬਾਲਕ ਨਾਥ ਪ੍ਰਭਾਤ ਮੰਦਿਰ ਵੱਲੋਂ welcome, ਜੀ ਆਇਆਂ ਨੂੰ ਸਾਰੀ ਟੀਮ ਦਾ। ਕਹਿੰਦੇ ਇੱਥੇ ਸਾਰੇ ਮੇਰੇ ਆਪਣੇ ਨੇ, ਮੈਂ ਚੜ੍ਹ ਕੇ ਕਿਹੜੀ ਥਾਂ ਬੋਲਾਂ, ਇੱਥੇ ਸਾਰੇ ਮੇਰੇ ਆਪਣੇ ਨੇ, ਮੈਂ ਕਿਹਦਾ ਕਿਹਦਾ ਨਾਂ ਬੋਲਾਂ। ਸਾਡੇ ਸ਼ਾਮ ਲਾਲ ਫੌਜੀ ਸਾਹਿਬ, ਇਹ ਪਤਾ ਨਹੀਂ ਹਿਮਾਚਲ ਤੋਂ ਪਤਾ ਨਹੀਂ ਕੀ ਕੁਝ ਕਰਾ ਕੇ ਲੈ ਕੇ ਆਏ, ਸਾਰੇ ਬੰਦੇ ਉੱਧਰ ਜਾ ਰਹੇ ਆ। ਤੋ ਬਾਬਾ ਜੀ ਬੜੀ ਕਿਰਪਾ ਹੈ, ਇਹਨਾਂ ਦੀ ਬੜੀ ਮਿਹਨਤ ਹੈ। ਸਾਡੇ ਗੁਰਬਾਗ ਸਿੰਘ ਬਿੱਲਾ ਜੀ ਬਾਬਾ ਜੀ ਬੜੇ ਪ੍ਰੇਮੀ ਨੇ, ਇਹਨਾਂ ਦੇ ਭਾਈ ਸਾਹਿਬ ਕਾਲਾ ਜੀ ਜੋ ਮੇਰੇ ਦਿਲ ਦੀ ਜਾਨ ਨੇ। ਬਾਬਾ ਜੀ ਐਸਾ ਪ੍ਰੇਮ ਹੈ ਕਿ ਨਵੇਂ ਸ਼ਹਿਰ ਤੋਂ ਹੀ ਬਾਬਾ ਜੀ ਡੰਡੋਤ ਕੱਢਦੇ ਹੋਏ ਬਾਬਾ ਜੀ ਗੁਫਾ ਤੱਕ ਜਾਂਦੇ ਆ। ਉਹਨਾਂ ਤੇ ਬੜੀ ਅਪਾਰ ਕਿਰਪਾ ਹੈ। ਸੱਚ ਜਾਣਿਓ, ਅਸੀਂ ਤਾਂ ਖੁਦ ਕੱਢੀ ਹੈ, ਜਿਨ੍ਹਾਂ ਨੂੰ ਪਤਾ ਹੈ, ਤਲਾਈਆਂ ਤੋਂ ਡੰਡੋਤ ਡੰਡੋਤ ਕੱਢਣੀ ਗੁਫਾ ਤੱਕ ਬੜੀ ਔਖੀ ਹੈ, ਜੋ ਚਾਰ ਪੰਜ ਕਿਲੋਮੀਟਰ ਦਾ ਰਸਤਾ ਹੀ ਹੈ ਸਾਰਾ। ਕਬੂਤਰ ਸਾਹਿਬ ਤੇ ਬਾਬਾ ਸਾਹਿਬ ਤਾਂ ਬੈਠੇ ਤੇ ਉਧਰ ਹਮਾਰਾ ਨੇੜੇ ਬੈਠੇ ਤੇ, ਲੇਕਿਨ ਨਵੇਂ ਸ਼ਹਿਰ ਤੋਂ ਲੈ ਕੇ ਗੁਫਾ ਤੱਕ ਡੰਡੋਤ ਕੱਢਣੀ ਮਾਇਨੇ ਰੱਖਦੀ ਹੈ। ਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰ ਵਾਸਤੇ। ਤੋ ਇਹ ਬਾਬਾ ਜੀ ਬੜੀ ਕਿਰਪਾ ਹੈ, ਆਣਗੇ, ਸਾਡਾ ਪ੍ਰੇਮ ਹੀ ਹੈ, ਆਉਗੇ ਪੱਕਾ। ਤੋ ਸਾਡੇ ਜਸਪਾਲ ਚੌਧਰੀ ਸਾਹਿਬ ਸਾਡੇ ਜੀ ਨੇ ਹਰ ਸਾਲ, ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਪਿਛਲੇ ਚਾਲੀ ਪੰਤਾਲੀ ਸਾਲ ਤੋਂ ਲਗਾਤਾਰ ਜ਼ਿਆਦਾ ਮੰਦਿਰ ਬਣਿਆ ਜਾਂਦਾ ਹੀ ਇਹ ਹਾਜ਼ਰੀ ਭਰ ਰਿਹਾ ਹੈ। ਤੋ ਅੱਜ ਗੋਲਡਨ ਚਾਲਾ ਇਸ ਵਾਰ ਬਾਬਾ ਜੀ ਦਾ, ਤਾਂ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਲਗਾਤਾਰ ਸਾਡੇ ਜਸਪਾਲ ਚੌਧਰੀ ਸਾਹਿਬ ਹਾਜ਼ਰੀ ਭਰ ਰਿਹਾ ਹੈ। ਤੋ ਇਹ ਗੁਰੂ ਜੀ ਦੇ ਟਾਈਮ ਤੋਂ ਬੜਾ ਪੁਰਾਣਾ ਪ੍ਰੇਮ ਹੈ ਸਾਡਾ ਆਪਸ ਦੇ ਵਿੱਚ। ਬਾਬਾ ਜੀ ਲੰਬੇ ਅਰਸੇ ਤੋਂ ਇਸੇ ਤਰ੍ਹਾਂ ਇਹਨਾਂ ਦੀ ਤੰਦਰੁਸਤੀ ਬਾਬਾ ਜੀ ਕਾਇਮ ਰੱਖਣ, ਆਪਣਾ ਆਸ਼ੀਰਵਾਦ ਮਿਹਰ ਭਰੇ ਹੱਥ ਰੱਖਣ। ਤੇ ਮੈਂ ਸਾਡੇ ਧਰੁਵ ਅਗਰਵਾਲ ਜੀ, ਮੇਰੇ ਵੀਰ ਮਿੱਤਲ ਸਾਹਿਬ, ਜੈਕਾਰਾ ਪਾਉਣਾ ਹਰੀ ਜੀ ਦਾ। ਤੇ ਮੈਂ ਜਾਗਰਣ ਦਾ ਵੀ ਸਮਾਂ, ਕਿਉਂਕਿ ਮੇਰਾ ਵੀਰ ਧਰਮਵੀਰ ਪ੍ਰਦੇਸੀ ਬਹੁਤ ਸੁਰੀਲਾ ਗਾਇਕ ਹੈ, ਕਿਸੇ ਦਾ ਸਮਾਂ ਲੈਣਾ ਨਹੀਂ ਚਾਹੀਦਾ।
ਬਿੱਟੂ ਰੰਧਾਵਾ ਜੀ, ਉਹ ਵੀ ਪਹੁੰਚੇ ਨੇ। ਤੇ ਮੈਂ ਐਮਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇੱਕ ਮਿੰਟ ਲਈ ਸੰਗਤਾਂ ਨੂੰ ਜਾਗਰਣ ਦੀ ਵਧਾਈ ਜ਼ਰੂਰ ਦੇਣ। ਜੀ ਆਇਆਂ ਦਾ ਆਪਣੇ ਮੁਖਾਰਬਿੰਦ ਚੋਂ ਸਾਡੇ ਹਲਕੇ ਦੇ ਐਮਪੀ ਸਾਹਿਬ ਸਰਦਾਰ ਰਵਨੀਤ ਸਿੰਘ ਬਿੱਟੂ ਜੀ। ਇਹ ਮੈਨੂੰ ਨੰਬਰ ਉਹ ਦੇਣਾ ਹੈ, ਮੈਂ ਕਿਹਦੇ ਵਿੱਚ ਕਹਾਂ, ਕਹਿੰਦੇ ਅਸੀਂ ਨੀਵਿਆਂ ਘਰਾਂ ਦੇ ਕਾਕੇ, ਸਾਡੀ ਉੱਚਿਆਂ ਨਾਲ ਬਣਦੀ ਘੱਟ ਹੈ। ਅਸੀਂ ਸ਼ੁਰੂ ਤੋਂ ਇਹ ਪੰਜਾਬੀ ਦੀ ਸ਼ੌਕੀਨ, ਸਾਡੀ ਪਹਾੜਿਆਂ ਨਾਲ ਬਣਦੀ ਘੱਟ ਹੈ। ਕਹਿੰਦਾ ਕੋਈ ਚੰਗਾ ਵਾਅਦਾ ਕਰ ਸੱਜਣਾ, ਸਾਡੀ ਲਾਰਿਆਂ ਨਾਲ ਬਣਦੀ ਘੱਟ ਹੈ। ਔਰ ਸਾਡੇ ਮਾਪਿਓ ਚੰਗੇ, ਅਸੀਂ ਤਾਈਓ ਚੰਗੇ, ਸਾਡੀ ਮਾੜਿਆਂ ਨਾਲ ਬਣਦੀ ਘੱਟ ਹੈ। ਤੇ ਤੁਸੀਂ ਨੰਬਰ ਉਹ ਦੇਣਾ ਜਿਹੜਾ ਤੁਸੀਂ ਸਾਡੀ ਭਾਬੀ ਦਾ ਨੰਬਰ ਚੱਕਣਾ ਚੱਕੋ, ਮੇਰਾ ਨੰਬਰ ਜ਼ਰੂਰ ਚੱਕਣਾ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਰਿਆਂ ਦੇ ਬਹੁਤ ਚਿਰ ਦਾ ਮੈਨੂੰ ਵੀ ਬਾਬਾ ਜੀ ਪ੍ਰਵੀਨ ਜੀ ਦਾ ਮੌਕਾ ਮਿਲਦਾ ਹੈ ਆਸ਼ੀਰਵਾਦ ਲੈਣ ਦਾ। ਚਾਹੇ ਮੈਂ ਚੌਦਾਂ ਤੋਂ ਲੈ ਕੇ ਹੁਣ ਤੱਕ, ਇਹ ਝੂਠ ਗੱਲ ਨਹੀਂ ਗੀ ਵੀ ਬਾਬਾ ਜੀ ਦੀ ਬਹੁਤ ਮੇਰੇ ਤੇ ਆਸ਼ੀਰਵਾਦ ਰਿਹਾ। ਅੱਜ ਆਪਾਂ ਬਾਬਾ ਬਾਲਕ ਨਾਥ ਜੀ ਦੇ ਬਹੁਤ ਹੀ, ਕਿਉਂਕਿ ਬਹੁਤ ਹੀ ਸ਼ਕਤੀ ਵਾਲੇ ਬਾਬਾ ਬਾਲਕ ਨਾਥ ਜੀ ਮੰਨੇ ਜਾਂਦੇ ਆ, ਤੇ ਜਿਹਨੇ ਬਾਬਾ ਜੀ ਦੇ ਸੱਚੇ ਮਨੋਂ ਭਗਤੀ ਕਰ ਲਈ ਦਿਲੋਂ, ਤੇ ਮੈਂ ਸਮਝਦਾ ਕੋਈ ਵੀ ਐਸੀ ਗੱਲ ਨਹੀਂ ਜਿਹੜੀ ਨਹੀਂ ਪੂਰੀ। ਅਸੀਂ ਬਾਬਾ ਜੀ ਦੇ, ਕਿਉਂਕਿ ਬਾਬਾ ਜੀ ਦੇ ਕੂਕਰ, ਬਾਬਾ ਜੀ ਦੇ ਪ੍ਰਵੀਨ ਜੀ ਹੁਣੀ, ਇਹਨਾਂ ਦੇ ਚਰਨਾਂ 'ਚ ਐਵੇਂ ਨਹੀਂ ਇੰਨੀ ਸੰਗਤ ਬੈਠੀ। ਇਹ ਲੋਕਾਂ ਨੇ ਵੀ ਬਾਬਾ ਜੀ ਦੇ ਤਪੱਸਿਆ ਕੀਤੀ ਹੈ, ਬਾਬਾ ਜੀ ਦੇ ਲੜ ਲੱਗੇ ਹੋਏ ਆ ਤੇ ਆਸ਼ੀਰਵਾਦ ਇਹਨਾਂ ਦਾ ਮਿਲਦਾ ਹੈ। ਸਿਰਫ ਮੈਂ ਤਾਂ ਇੰਨਾ ਕਹੂੰਗਾ ਕਿ ਸਾਡੇ ਬਾਬਾ ਜੀ ਸਾਰਿਆਂ ਤੇ, ਜਿੰਨੀ ਵੀ ਸੰਗਤ ਆਈ ਹੈ, ਬਜ਼ੁਰਗ, ਨੌਜਵਾਨ, ਬੱਚੇ, ਉਹਨਾਂ ਤੇ ਅਪਾਰ ਕਿਰਪਾ ਹੋਵੇ। ਸਾਡੀ ਸਾਰੀ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ, ਸਾਡੀ ਮੰਡਲ ਦੀ ਕਾਉਂਸਲਰ ਸਾਰੇ ਬੈਠੇ ਆ ਇੱਥੇ। ਇਹ ਵੀ ਬਾਬਾ ਜੀ ਦੇ ਸਾਰੇ ਸੇਵਕ ਨੇ। ਤੇ ਮੈਂ ਜਿਵੇਂ ਯਸ਼ਪਾਲ ਜੀ ਨੂੰ ਕਹਿ ਰਹੇ ਸੀ ਵੀ ਪੰਤਾਲੀ ਸਾਲ ਹੋ
ਜੈ ਮਾਤਾ ਦੀ। ਬਹੁਤ ਖੁਸ਼ੀ ਦਾ ਮੌਕਾ ਹੈ ਆਪਣੇ ਸਾਰਿਆਂ ਲਈ। ਅੱਧੀ ਸਦੀ ਅੱਧੀ ਸਦੀ ਹੋ ਗਈ ਇਸ ਸਥਾਨ ਦੇ ਉੱਤੇ ਮਹਾਮਾਈ ਦੇ, ਬਾਬਾ ਬਾਲਕ ਨਾਥ ਜੀ ਦੇ ਗੁਣਗਾਨ ਕਰਦਿਆਂ ਨੂੰ ਇਹ ਧਰਤੀ ਪਵਿੱਤਰ ਹੋ ਗਈ।
ਇਹ ਧਰਤੀ ਤੀਰਥ ਬਣ ਗਈ। ਇਹ ਧਰਤੀ ਤੋਂ ਨਿਕਲਣ ਵਾਲਾ ਆਦਮੀ ਪਰਮ ਪਿਤਾ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦਾ। ਸਥਾਨ ਕੋਈ ਵੀ ਹੋਵੇ, ਸਥਾਨ ਐਵੇਂ ਪ੍ਰਗਟ ਨਹੀਂ ਹੁੰਦੇ। ਉਹਦੇ ਪਿੱਛੇ ਕੋਈ ਨਾ ਕੋਈ ਇਤਿਹਾਸ ਹੁੰਦਾ, ਕੋਈ ਨਾ ਕੋਈ ਕਿਸੇ ਨਾ ਕਿਸੇ ਸਮੇਂ ਕਿਸੇ ਗੁਰੂ, ਪੀਰ, ਪੈਗੰਬਰ, ਔਲੀਏ ਦੇ ਚਰਨ ਪਏ ਹੁੰਦੇ ਨੇ। ਚਰਨ ਪੈਣ ਤੋਂ ਬਾਅਦ ਧਰਤੀ ਪਵਿੱਤਰ ਹੁੰਦੀ ਹੈ ਤੇ ਕਿਸੇ ਸਮੇਂ ਪ੍ਰਗਟ ਹੁੰਦੀ ਹੈ। ਅੱਜ ਇਹ ਸਥਾਨ ਪ੍ਰਗਟ ਹੋਇਆ ਜਿੱਥੇ ਪੰਜਾਹ ਸਾਲ ਤੋਂ ਮੇਲੇ ਲੱਗਦੇ ਨੇ, ਦੋ ਦੋ ਵਾਰੀ ਸਾਲ ਦੇ ਵਿੱਚ ਜਾਗਰਣ ਹੁੰਦੇ ਨੇ, ਅੰਮ੍ਰਿਤ ਵੇਲੇ ਝੰਡੇ ਦੀ ਰਸਮ ਹੁੰਦੀ ਆ ਔਰ ਬੱਸਾਂ ਦਾ ਚਾਲਾ ਲੈ ਕੇ ਜਾਂਦੇ ਨੇ ਭਗਤ ਜੀ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਦੇ ਵਿੱਚ। ਬਹੁਤ ਜ਼ਿਆਦਾ ਭਗਤੀ ਇਸ ਸਥਾਨ ਤੇ ਹੁੰਦੀ ਹੈ, ਬਹੁਤ ਜ਼ਿਆਦਾ ਪਰਮਾਤਮਾ ਦਾ ਨਾਮ ਇਸ ਸਥਾਨ ਤੇ ਲਿਆ ਜਾਂਦਾ, ਬਹੁਤ ਜ਼ਿਆਦਾ। ਇੱਕ ਜਿਵੇਂ ਯੂਨੀਵਰਸਿਟੀ ਹੁੰਦੀ ਹੈ ਨਾ, ਸੰਸਾਰ ਦੇ ਵਿੱਚ ਦੀਆ ਸਲਾਈ ਤੋਂ ਲੈ ਕੇ ਸੂਰਜ ਤੱਕ ਰੋਸ਼ਨੀ ਦੇ ਕੇਂਦਰ ਨੇ, ਰੋਸ਼ਨੀ ਫੈਲਾ ਰਹੇ ਨੇ ਸਾਰੇ, ਤੇ ਇਹ ਸਥਾਨ ਵੀ ਰੋਸ਼ਨੀ ਫੈਲਾ ਰਿਹਾ। ਇਹ ਵੱਖਰੀ ਗੱਲ ਆ ਵੀ ਇੰਨੇ ਸਾਧਨ ਹੋਣ ਦੇ ਬਾਵਜੂਦ ਰੋਸ਼ਨੀ ਘੱਟ ਆ ਤੇ ਹਨੇਰਾ ਜ਼ਿਆਦਾ। ਪ੍ਰਾਇਮਰੀ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਤੱਕ ਗਿਆਨ ਵੰਡਦੇ ਨੇ, ਪਰ ਸੰਸਾਰ ਦੇ ਵਿੱਚ ਅੱਜ ਵੀ ਗਿਆਨ ਘੱਟ ਆ ਤੇ ਅਗਿਆਨ ਜ਼ਿਆਦਾ ਵਾ। ਹਾਲਾਂਕਿ ਇਹ ਗਿਆਨ ਵੰਡਣ ਦਾ ਕੋਈ ਕੇਂਦਰ ਨਹੀਂ, ਹਨੇਰੇ ਦਾ ਕੋਈ ਕੇਂਦਰ ਨਹੀਂ, ਪਰ ਹਨੇਰਾ ਜ਼ਿਆਦਾ। ਅਗਿਆਨ ਦਾ ਕੋਈ ਕੇਂਦਰ ਨਹੀਂ, ਪਰ ਅਗਿਆਨ ਜ਼ਿਆਦਾ। ਗਿਆਨ ਵੰਡਣ ਵਾਸਤੇ ਅਰਬਾਂ ਖਰਬਾਂ ਰੁਪਈਏ ਖਰਚੇ ਜਾਂਦੇ ਨੇ, ਚੰਗਾ ਬਣਾਉਣ ਵਾਸਤੇ ਪੈਸੇ ਖਰਚਣੇ ਪੈਂਦੇ ਨੇ ਸਰਕਾਰਾਂ ਨੂੰ, ਪਰਿਵਾਰਾਂ ਨੂੰ, ਬਜ਼ੁਰਗਾਂ ਨੂੰ। ਬੱਚੇ ਨੂੰ ਕੋਈ ਤਾਲੀਮ ਦੇਣ ਵਾਸਤੇ, ਸਿਆਣਾ ਬਣਾਉਣ ਵਾਸਤੇ, ਉੱਚਾ ਕਰਨ ਵਾਸਤੇ ਪੈਸੇ ਖਰਚਣੇ ਪੈਂਦੇ ਨੇ। ਕੋਈ ਪੈਸਾ ਖਰਚ ਨਹੀਂ ਹੁੰਦਾ ਕਿਸੇ ਨੂੰ ਵਿਗਾੜਨ ਵਾਸਤੇ, ਕਿਸੇ ਨੂੰ ਪੁੱਠੇ ਰਸਤੇ ਤੇ ਪਾਉਣ ਵਾਸਤੇ, ਬਿਨਾਂ ਪੈਸੇ ਤੋਂ ਪਾ ਦਿੱਤਾ ਜਾਂਦਾ। ਸੋ ਮੈਂ ਸਮਝਦਾ ਵੀ ਐਸੇ ਸਥਾਨ ਸਾਡੇ ਗਿਆਨ ਦੇ ਕੇਂਦਰ ਨੇ, ਸਾਡੇ ਸਵਾਰਨ ਦੇ ਕੇਂਦਰ ਨੇ। ਅੱਜ ਸਮਾਜ ਦੇ ਵਿੱਚ ਬੜੀ ਗਿਰਾਵਟ ਆ ਨਸ਼ਿਆਂ ਕਰਕੇ, ਜਾਂ ਵੱਡਿਆਂ ਦਾ ਸਤਿਕਾਰ ਘਟ ਗਿਆ, ਬੱਚੇ ਮਾਂ ਪਿਓ ਦਾ ਸਤਿਕਾਰ ਨਹੀਂ ਕਰਦੇ, ਵੱਡਿਆਂ ਦਾ ਸਤਿਕਾਰ ਨਹੀਂ ਕਰਦੇ, ਨਸ਼ਿਆਂ ਦੇ ਕਾਰਨ ਘਰ ਉਜੜ ਰਹੇ ਨੇ। ਪਰ ਐਸੇ ਸਥਾਨਾਂ ਤੋਂ ਸਾਨੂੰ ਸੇਧ ਲੈਣ ਦੀ ਲੋੜ, ਸਾਨੂੰ ਇਹਨਾਂ ਸਥਾਨਾਂ ਦੇ ਉੱਤੇ ਆ ਕੇ ਨਤਮਸਤਕ ਹੋ ਕੇ ਆਪਣੇ ਜੀਵਨ ਨੂੰ ਸੁਧਾਰਨ ਦੀ ਲੋੜ ਹੈ, ਆਪਣੇ ਜੀਵਨ ਦੇ ਵਿੱਚ ਆਈਆਂ ਉਣਤਾਈਆਂ ਦੂਰ ਕਰਨ ਦੀ ਲੋੜ ਆ। ਜੇ ਅਸੀਂ ਭਗਤ ਜੀ ਦੇ ਬਚਨਾਂ ਤੇ ਚੱਲਾਂਗੇ, ਸਤਿਗੁਰ ਦੇ ਬਚਨਾਂ ਤੇ ਚੱਲਾਂਗੇ ਤੇ ਆਪਣਾ ਜੀਵਨ ਸੁਧਰ ਸਕਦਾ।
ਅੱਜ ਇਸ ਗੱਲ ਦੀ ਲੋੜ ਹੈ। ਬੱਚੇ ਦੇਖੋ, ਕਿਤੇ ਨਾ ਕਿਤੇ ਮਾਤਾ ਪਿਤਾ, ਅੱਜ ਆਪਾਂ ਕਹਿੰਦੇ ਹਾਂ ਬੱਚੇ ਵਿਗੜ ਗਏ, ਬੱਚੇ ਵਿਗੜਨ ਦੇ ਵਿੱਚ ਕਿਤੇ ਨਾ ਕਿਤੇ ਮਾਤਾ ਪਿਤਾ ਦਾ ਵੀ ਕਸੂਰ ਹੈ। ਮਾਂ ਪਿਓ ਜੇ ਬੱਚਿਆਂ ਨੂੰ ਸ਼ੁਰੂ ਤੋਂ ਲੈ ਕੇ ਧਰਮ ਨਾਲ ਜੋੜਨ, ਧਰਮ ਦੇ ਮਾਰਗ ਤੇ ਚਲਾਉਣ, ਸੱਚ ਦੇ ਮਾਰਗ ਤੇ ਚਲਾਉਣ, ਗਿਆਨ ਬਖਸ਼ਣ, ਬੱਚਿਆਂ ਵੱਲ ਤਵੱਜੋ ਦੇਣ, ਬੱਚਿਆਂ ਵੱਲ ਧਿਆਨ ਦੇਣ, ਤੇ ਬੱਚੇ ਜਿਹੜੇ ਗਲਤ ਰਸਤੇ ਤੋਂ ਜਾਣ ਤੋਂ ਰੁਕ ਸਕਦੇ ਨੇ। ਜਦੋਂ ਅਸੀਂ ਉਹਨਾਂ ਨੂੰ ਛੱਡ ਕੇ ਆਪ ਸਮਾਂ ਨਹੀਂ ਦਿੰਦੇ, ਅੱਜ ਦੀ ਜਿਹੜੀ ਬਿਮਾਰੀ ਹੈ, ਮੈਂ ਕਈ ਵਾਰੀ ਇਸ ਸਟੇਜ ਤੋਂ ਗੱਲ ਕਰ ਚੁੱਕਿਆ ਵੀ ਅੱਜ ਟੀਵੀ ਨੇ ਸਾਡੇ ਸਮਾਜ ਨੂੰ ਵਿਗਾੜ ਦਿੱਤਾ। ਦੋ ਤਰ੍ਹਾਂ ਦੀ ਖੁਰਾਕ ਆ ਸਾਡੇ ਸਰੀਰ ਦੀ, ਇੱਕ ਤਾਂ ਅਸੀਂ ਅੰਨ ਖਾਂਦੇ ਹਾਂ ਜਿਹੜਾ ਸਾਡੇ ਸਰੀਰ ਨੂੰ ਪਾਲਦਾ, ਇੱਕ ਸਾਡੀਆਂ ਅੱਖਾਂ, ਸਾਡੇ ਕੰਨ, ਸਾਡੇ ਨੱਕ ਰਾਹੀਂ ਜਿਹੜੀ ਗਿਆਨ ਸਾਡੇ ਅੰਦਰ ਜਾਂਦਾ, ਉਹ ਸਾਡੇ ਮਨ ਦੀ ਖੁਰਾਕ ਹੈ। ਜੋ ਅਸੀਂ ਸਮਾਜ ਵਿੱਚ ਦੇਖਦੇ ਹਾਂ, ਚਾਹੇ ਟੀਵੀ ਤੇ ਦੇਖਦੇ ਹਾਂ, ਚਾਹੇ ਸਮਾਜ ਵਿੱਚ ਵਿਚਰਦੇ ਦੇਖਦੇ ਹਾਂ, ਉਹ ਚੀਜ਼ਾਂ ਸਾਨੂੰ ਵਿਗਾੜਦੀਆਂ ਨੇ। ਅੱਜ ਸਾਡੇ ਸਮਾਜ ਵਿੱਚ ਤਲਾਕ ਕਿੱਥੋਂ ਆਇਆ? ਅੱਜ ਸਾਡੇ ਸਮਾਜ 'ਚ ਬੁਰਾਈ ਕਿੱਥੋਂ ਆਈ? ਨਸ਼ੇ ਕਿੱਥੋਂ ਆਏ? ਜੋ ਅਸੀਂ ਟੀਵੀ ਤੇ ਵੇਖਦੇ ਹਾਂ, ਜੋ ਟੀਵੀ ਤੇ ਵੇਖਦੇ ਹਾਂ ਉਹ ਵਾਪਰ ਰਿਹਾ। ਤੇ ਜੇ ਅਸੀਂ ਟੀਵੀ ਦੇ ਉੱਤੇ ਚੰਗਾ ਕੰਮ ਦੇਖੀਏ, ਸਿਆਣੀ ਗੱਲ ਦੇਖੀਏ, ਗੁਰੂ ਘਰ ਦੀ ਗੱਲ ਦੇਖੀਏ, ਮੰਦਿਰ ਵਿੱਚ ਜਾਈਏ, ਉੱਥੋਂ ਦਾ ਗਿਆਨ ਲਈਏ।